ਇੱਕ ਬੰਦਾ ਕਿਸੇ ਮਹਾਂਪੁਰਸ਼ ਕੋਲ ਚਲ ਗਿਆ ਤੇ ਮਹਾਂਪੁਰਸ਼ ਜਿਹੜਾ ਸੀ ਉਹ ਚੰਗਾ ਧਨਾਢ ਵੀ ਸੀ, ਭਗਤੀ ਵਾਲਾ ਧਨ ਤੇ ਉਹਦੇ ਕੋਲ ਹੈਗਾ ਸੀ, ਦੂਜਾ ਵੀ ਹੈਗਾ ਸੀ। ਤੇ ਉਹਦੇ ਕੋਲ ਜਾ ਕੇ ਕਹਿੰਦਾ ਵੀ ਮੈਨੂੰ ਨਾਮਦਾਨ ਦੇ ਦਿਓ, ਨਾਮਦਾਨ ਦੇ ਦਿਓ, ਨਾਮਦਾਨ ਦੇ ਦਿਓ, ਜਾਂ ਮੈਨੂੰ ਸਿਖਾਓ ਕੁਛ। ਉਹ ਕਹਿੰਦੇ ਨਾਮਦਾਨ ਦੇ ਦਾਂਗੇ ਪਰ ਸੰਭਾਲ ਕੇ ਰੱਖੀ। ਕਿਸ ਤਰ੍ਹਾਂ ਸੰਭਾਲ ਕੇ ਰੱਖੀ, ਤੈਨੂੰ ਟ੍ਰੇਨਿੰਗ ਦੇਣ ਲੱਗੇ ਆ। ਉਹ ਕਹਿੰਦਾ ਦਿਓ ਜੀ। ਉਹਦੇ ਹੱਥ ਦੇ ਵਿੱਚ ਉਹਨਾਂ ਨੇ ਇੱਕ ਕੌਲਾ ਫੜਾ ਦਿੱਤਾ, ਬਾਟਾ। ਆਮ ਵੇਂਹਦੇ ਆ ਨਾ ਆਪਾਂ, ਨਿਹੰਗਾਂ ਸਿੰਘਾਂ ਦੇ ਕੋਲ ਹੁੰਦਾ, ਉਹਦੇ ਕੰਡੇ ਦੂਜੇ ਨਹੀਂ ਹੁੰਦੇ, ਸਿੱਧਾ ਹੀ। ਉਹ ਬਾਟਾ ਤੇਲ ਦਾ ਭਰ ਦਿੱਤਾ ਪੂਰਾ, ਨੱਕੋ ਨੱਕ, ਸਰ੍ਹੋਂ ਦੇ ਤੇਲ ਦਾ ਭਰਤਾ ਜਾਂ ਘਿਓ ਦਾ ਭਰਤਾ ਕਹਿ ਲਓ। ਤੇ ਉਹਨੂੰ ਆਂਦੇ ਨੂੰ ਫੜ ਕੇ ਖਲੋ। ਉਹ ਫੜ ਕੇ ਖਲੋ ਗਿਆ। ਉਹਦੇ ਅੱਗੇ ਇੱਕ ਬੰਦਾ ਲਾਤਾ, ਆਂਦੇ ਇਹਨੂੰ ਸਾਰਾ ਸ਼ਹਿਰ ਦੀ ਹਰ ਇੱਕ ਗਲੀ ਘੁਮਾਉਣੀ ਹੈ। ਮੰਨ ਲਓ ਇੱਧਰ ਦੀ ਅਸੀਂ ਆਏ ਸਬਜ਼ੀ ਮੰਡੀ ਆ, ਸਾਨੂੰ ਗੱਡੀ ਵਾਲੇ ਵਾਹਵਾ ਘੁਮਾ ਕੇ ਲੈ ਕੇ ਆਏ ਆ, ਕਦੀ ਵਿੱਚੋਂ ਦੀ ਸਬਜ਼ੀ ਮੰਡੀ, ਕਦੀ ਕੋਈ ਥਾਂ ਤੇ, ਕਦੀ ਕਿਸੇ ਥਾਂ ਤੇ। ਕਹਿੰਦੇ ਸਾਰੀਆਂ ਗਲੀਆਂ ਘੁਮਾਉਣੀਆਂ ਐ, ਤੂੰ ਅੱਗੇ ਅੱਗੇ ਚੱਲਣਾ ਹੈ, ਬਾਟਾ ਇਹਨੇ ਫੜ ਕੇ ਪਿੱਛੇ ਪਿੱਛੇ ਚੱਲਣਾ ਹੈ। ਤੇ ਪਿੱਛੇ ਇੱਕ ਹੋਰ ਖਿਲਾਰਤਾ, ਉਹਦੇ ਹੱਥ ਦੇ ਵਿੱਚ ਵੱਡੀ ਸਾਰੀ ਤੇਗਾ ਤਲਵਾਰ ਫੜਾਤੀ। ਆਂਦੇ ਜਦੋਂ ਇਹਦੇ ਤੇਲ ਦੀ ਇੱਕ ਬੂੰਦ ਵੀ ਡਿੱਗੇ, ਫਿਰ ਧਿਆਨ ਨਾਲ ਸੁਣ ਲਓ, ਅੱਗੇ ਅੱਗੇ ਬੰਦਾ, ਉਹਦੇ ਪਿੱਛੇ ਉਹ ਬਾਟੇ ਵਾਲਾ ਤੇ ਪਿਛਲੇ ਬੰਨੇ ਕਿਰਪਾਨ ਵਾਲਾ ਜਲਾਦ। ਆਂਦੇ ਇੱਕ ਬੂੰਦ ਵੀ ਤੇਲ ਦੀ ਡਿੱਗੀ, ਉਸੇ ਵੇਲੇ ਹੀ ਇਹਦਾ ਸਿਰ ਲੱਥ ਗਿਆ ਜੇ, ਉਸੇ ਵੇਲੇ ਹੀ ਇਹਦਾ ਸਿਰ ਲਾਹ ਦੇਣਾ ਤੇ ਇਹਦਾ ਲਿਹਾਜ਼ ਨਹੀਂ ਕਰਨਾ। ਉਸੇ ਵੇਲੇ ਹੀ ਇਹਦਾ ਸਿਰ ਲਾਹ ਦੇਣਾ। ਅਗਰ ਇੱਕ ਵੀ ਬੂੰਦ ਤੇਲ ਦੀ ਡਿੱਗ ਪਈ ਤੇ ਸਿਰ ਲਾਹ ਦੇਣਾ, ਲਿਹਾਜ਼ ਨਹੀਂ ਕਰਨਾ। ਤੇ ਬੰਦੇ ਨੂੰ ਕਹਿੰਦੇ ਵੀ ਤੂੰ ਤੁਰੇ ਜਾਣਾ, ਇਹਨੂੰ ਸਾਰਾ ਸ਼ਹਿਰ ਵਿਖਾਉਣਾ, ਸਾਰੀਆਂ ਗਲੀਆਂ ਵਿਖਾਉਣੀਆਂ, ਕੋਈ ਪਾਰਕ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਮਾਹੌਲ ਸਾਰਾ ਵਿਖਾਉਣਾ। ਉਹ ਕਹਿੰਦਾ ਜੀ ਸੱਤ ਵਚਨ। ਤੋਰ ਦਿੱਤਾ ਉਸਤਾਦ ਨੇ, ਗੁਰੂ ਨੇ ਤੋਰ ਦਿੱਤਾ। ਉਹ ਸਾਰਾ ਸ਼ਹਿਰ ਘੁੰਮ ਕੇ ਆ ਗਿਆ, ਘੁੰਮ ਕੇ ਵਾਪਸ ਆ ਗਿਆ। ਤੇ ਉਸਤਾਦ ਪੁੱਛਦਾ, ਦੱਸ ਖਾਂ ਮੈਨੂੰ ਕੀ ਵੇਖਿਆ ਸ਼ਹਿਰ 'ਚ? ਉਹਨੂੰ ਪਿਆਰ ਨਾਲ ਪੁੱਛਦਾ, ਉਹ ਫਲਾਣੀ ਥਾਂ ਵੇਖਿਆ, ਉੱਥੇ ਕੀ ਹੋਣ ਡਿਆ ਸੀ?
ਉੱਥੇ ਸਿਨੇਮਾ ਹਾਲ ਸੀ ਜਾਂ ਜੋ ਵੀ ਉਹਨੇ ਚੰਗਾ ਮਾੜਾ ਉਹਨੂੰ ਪੁੱਛਿਆ, ਫਲਾਣੀ ਥਾਂ ਆਹ ਸੀ, ਵੇਖਿਆ? ਜਦੋਂ ਪੰਜ ਚਾਰ ਗੱਲਾਂ ਪੁੱਛੀਆਂ ਤੇ ਉਹਨੂੰ, ਤੇ ਉਹ ਅੱਗੋਂ ਕਹਿੰਦਾ ਵੀ ਮਹਾਰਾਜ ਜੀ ਮੇਰਾ ਤਾਂ ਧਿਆਨ ਬਾਟੇ 'ਚ ਹੀ ਰਿਹਾ। ਉਹ ਆਂਦੇ ਕਿਉਂ? ਉਹ ਆਂਦੇ ਜੇ ਬੂੰਦ ਰੁੜ ਜਾਂਦੀ, ਕੋਈ ਠੇਡਾ ਮੈਨੂੰ ਮਾਰ ਜਾਂਦਾ, ਉਹਨੇ ਤੇ ਮੇਰਾ ਸਿਰ ਲਾਹ ਦੇਣਾ ਸੀ, ਤੁਸੀਂ ਕਹਿ ਕੇ ਭੇਜਿਆ ਸੀ। ਕਹਿੰਦੇ ਹਾਂ, ਪਰ ਤੂੰ ਵੇਖਿਆ? ਆਂਦੇ ਮੈਂ ਬਸ ਤੇਲ ਹੀ ਵੇਖਿਆ। ਆਂਦੇ ਬਸ ਫਿਰ ਇਸ ਤਰ੍ਹਾਂ ਨਾਮ ਹੀ ਵੇਖਣਾ ਹੀ, ਜਿੱਦਾਂ ਇਹਨੂੰ ਸਾਂਭ ਕੇ ਰੱਖਿਆ ਹੀ ਨਾ, ਇੱਦਾਂ ਜਿਹੜਾ ਤੂੰ ਨਾਮ ਜਪੇਂਗਾ ਨਾ ਉਹਨੂੰ ਸਾਂਭ ਕੇ ਰੱਖਣਾ ਹੀ, ਕਿਉਂਕਿ ਤੇਰੇ ਵੀ ਸਿਰ ਦੇ ਉੱਤੇ ਕਾਲ ਬਿਆਲ ਜਿਉਂ ਪਰਿਓ ਡੋਲੇ ਮੁਖ ਪਸਾਰੈ ਮੀਤ। ਆਂਦੇ ਕਾਲ ਦਾ ਰੂਪੀ ਬਿਆਲ ਕਹਿੰਦੇ ਸੱਪ ਨੂੰ, ਕਹਿੰਦੇ ਕਾਲ ਰੂਪੀ ਵੱਡਾ ਸਾਰਾ ਐਨਾਕੋਂਡਾ ਤੇਰੇ ਸਿਰ ਤੇ ਝੂਲਣ ਡਿਆ ਹੈ ਸੱਪ, ਉਹ ਤਲਵਾਰ ਵਾਲਾ ਉਹੀ ਹੈ। ਆਂਦੇ ਮੌਤ ਤੇਰੇ ਸਿਰ ਦੇ ਉੱਤੇ ਹੈ, ਧਿਆਨ ਰੱਖੀ। ਕਾਲ ਬਿਆਲ ਜਿਉਂ ਪਰਿਓ ਡੋਲੇ, ਜਿਉਂ ਪਰਿਓ, ਜਿਸ ਤਰ੍ਹਾਂ ਕਾਲ ਬਿਆਲ ਐ ਮੂੰਹ ਖੋਲ ਕੇ ਤੇਰੇ ਵੱਲ ਕਹਿੰਦੇ ਸਿਰ ਦੇ ਉੱਤੇ ਆ ਨਾ, ਐ ਡੋਲਦਾ ਪਿਆ, ਕਹਿੰਦਾ ਵੇਂਦਾ ਮੁਖ ਪਸਾਰੈ ਮੀਤ, ਤੇ ਕਹਿੰਦਾ ਮੂੰਹ ਖੋਲ ਕੇ ਵੀ ਇਹ ਮੌਕਾ ਕਿਹੜਾ ਵੇਲਾ ਇਹਨੂੰ ਮੈਂ ਝੜਪਾਂ। ਆਂਦੇ ਬਸ ਉਹ ਕਿਰਪਾਨ ਹੀ ਖੜੀ, ਉਹ ਧਿਆਨ ਰੱਖੀ ਮੌਤ ਵਾਲੀ, ਪਤਾ ਨਹੀਂ ਕਦੋਂ ਵੱਜ ਜਾਣੀ ਹੈ। ਉਸ ਤੋਂ ਪਹਿਲਾਂ ਨਾਮ ਜਪ ਕੇ, ਨਾਮ ਸੰਭਾਲ ਕੇ ਤੇ ਆਪਣੇ ਘਰ ਚਲ ਜਾ, ਕਿ ਉਹ ਤੇਰਾ ਸਿਰ ਨਾ ਲਾਹ ਸਕੇ। ਬਸ ਇਹੀਓ ਹੀ ਕਹਿੰਦੇ ਯਾਦ ਰੱਖਣਾ, ਇਸ ਤਰ੍ਹਾਂ ਪ੍ਰਮਾਤਮਾ ਦਾ ਨਾਮ ਚੇਤੇ ਰੱਖਣਾ ਹੈ ਤੇ ਉਹ ਰਸਤਾ ਜਿਹੜਾ ਗੁਰੂ ਕੀ ਬਾਣੀ ਦੱਸਦੀ ਉਸ ਰਸਤੇ ਤੇ ਚੱਲਣਾ ਹੈ, ਫਿਰ ਸਾਂਭਿਆ ਜਾ ਸਕਦਾ ਹੈ। ਫਿਰ ਸਾਬਤ ਪੂੰਜੀ ਸਤਿਗੁਰ ਸੰਗ, ਫਿਰ ਸਾਬਤ ਪੂੰਜੀ ਆਪਣੇ ਘਰ ਲਿਜਾ ਸਕਦੇ ਹਾਂ। ਫਿਰ ਜਿਹੜਾ ਅਸੀਂ ਵਪਾਰ ਕਰਨ ਆਏ ਹਾਂ ਇਸ ਧਰਤੀ ਤੇ, ਉਹ ਕਰਕੇ ਕਾਮਯਾਬ ਹੋ ਕੇ ਗੁਰੂ ਆਪਣੇ ਪਿਤਾ ਕੋਲ ਇੱਜ਼ਤ ਨਾਲ ਜਾ ਸਕਦੇ ਹਾਂ ਵੀ ਅਸੀਂ ਚੰਗਾ ਵਪਾਰ ਕਰਕੇ ਆਏ ਹਾਂ। ਤੁਸੀਂ ਸਾਰੇ ਵਪਾਰੀ ਹੋ, ਮੈਂ ਵੀ ਵਿੱਚ। ਤੇ ਮਹਾਰਾਜ ਨੇ ਸਾਨੂੰ ਵਸਤੂਆਂ ਦੇ ਕੇ ਭੇਜਿਆ, ਜਨਮ ਤਾਂ ਦਿੱਤਾ ਹੈ। ਕਈ ਲੋਕ ਭੁਲੇਖੇ 'ਚ ਰਹਿੰਦੇ ਵੀ ਖਾਲੀ ਹੱਥ ਆਏ ਖਾਲੀ ਹੱਥ ਜਾਣਾ। ਨਹੀਂ ਭਾਈ, ਗੁਰੂ ਕੀ ਬਾਣੀ ਨੂੰ ਪੁੱਛੋ, ਕਹਿੰਦੇ ਵੀ ਚਾਰ ਪਦਾਰਥ ਲੈ ਜੱਗ ਜਨਮਿਆ। ਪੜ੍ਹ ਲਓ, ਚਾਰ ਪਦਾਰਥ ਲੈ ਜੱਗ, ਜਗਤ ਦੇ ਵਿੱਚ ਜਨਮ ਤਾਂ ਲਿਆ, ਰੱਬ ਨੇ ਕੁਛ ਤੈਨੂੰ ਪੂੰਜੀ ਦੇ ਕੇ ਭੇਜਿਆ ਹੈ, ਉਹ ਤੇ ਤੇਰੇ ਕੋਲ ਉਸੇ ਲਈ ਖੋਹ ਲਈ ਜਦੋਂ ਤੇਰਾ ਜਨਮ ਹੋਇਆ।
ਜਦੋਂ ਤੈਨੂੰ ਮਾਂ ਦਿਸਣ ਲੱਗ ਪਈ, ਜਦੋਂ ਤੈਨੂੰ ਦੁੱਧ ਦਿਸਣ ਲੱਗ ਪਿਆ, ਜਦੋਂ ਤੈਨੂੰ ਭਰਾ ਦਿਸਣ ਲੱਗ ਪਿਆ, ਜਦੋਂ ਤੈਨੂੰ ਭਾਬੀ ਦਿਸਣ ਲੱਗ ਪਈ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਗ, ਚੌਥੇ ਪਿਆਰ ਉਪੰਨੀ ਖੇਡ। ਇਸੇ ਚੱਕਰਾਂ 'ਚ ਹੀ ਫਸ ਗਿਆ। ਉਹ ਆਪਣੀ ਚੀਜ਼ ਹੀ ਗਵਾ ਲਈ, ਉਹ ਲੁੱਟ ਕੇ ਹੀ ਲੈ ਗਏ ਤੈਨੂੰ। ਉਹਨੂੰ ਸਾਂਭ ਕੇ ਰੱਖਣਾ। ਸਾਨੂੰ ਪੂੰਜੀ ਦੇ ਕੇ ਘੱਲਿਆ ਏ, ਉਹ ਪੂੰਜੀ ਨੂੰ ਸਾਂਭੋ। ਤੁਸੀਂ ਭਾਗਾਂ ਵਾਲੇ ਹੋ ਕਿ ਤੁਸੀਂ ਚਾਲੀ ਦਿਨ ਬਹਿ ਕੇ ਰੱਬ ਰੱਬ ਕਰਦੇ ਹੋ, ਬੜੇ ਭਾਗਾਂ ਵਾਲੇ। ਮੈਂ ਪਹਿਲੋਂ ਕਿਹਾ ਸੀ, ਮੈਨੂੰ ਭੁੱਲ ਗਿਆ ਸੀ। ਆਪਾਂ ਇੱਕ ਮਿੰਟ ਵਾਹਿਗੁਰੂ ਵਾਹਿਗੁਰੂ, ਫਿਰ ਸਮਾਪਤੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਆਪਣੇ ਅੰਦਰ ਬੋਲਣਾ, ਰੱਬ ਨੂੰ ਹਿਰਦੇ 'ਚ ਵਸਾ ਕੇ ਬੋਲੋ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਰਲ ਮਿਲ ਕਰਕੇ ਹਰੀਜਸ ਕੀਤਾ ਤੇ ਕਰਾਇਆ। ਪ੍ਰਬੰਧਕ ਕਮੇਟੀ ਸਾਰਿਆਂ ਦਾ ਜਿਨ੍ਹਾਂ ਨੇ ਵੀ ਉਪਰਾਲਾ ਕਰਕੇ smagam ਰਚੇ, ਉਹਨਾਂ ਦਾ ਵੀ ਧੰਨਵਾਦ ਕਿ ਹਰੀਜਸ ਕੀਤਾ ਕਰਾਇਆ। ਸਾਰਿਆਂ ਦਾ ਜਿੱਥੇ ਜਿੱਥੇ ਵੀ ਕੋਈ ਸੇਵਾ ਸੇਵਾਵਾਂ ਕਰ ਰਹੇ, ਉਹਨਾਂ ਦਾ ਵੀ ਧੰਨਵਾਦ ਕਿ ਸਹਿਯੋਗ ਕਰ।